Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਲੁਧਿਆਣਾ 'ਚ ਸ਼ਰਾਬ ਪੀਣ ਦੇ ਨਾਲ 3 ਮੌਤਾਂ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਸ਼ਰਾਬ ਪੀਣ ਦੇ ਨਾਲ 3 ਲੋਕਾਂ ਦੀ ਮੌਤ ਹੋ ਗਈ ਹੈ, ਪਰ ਹਾਲੇ ਤੱਕ ਇਹ ਨਹੀਂ ਪਤਾ ਚੱਲ ਸਕਿਆ ਹੈ ਕਿ ਸ਼ਰਾਬ ਦੇ ਕਾਰਨ ਮੌਤ ਹੋਈ ਹੈ ਜਾਂ ਫਿਰ ਉਹ ਸ਼ਰਾਬ ਨਕਲੀ ਸੀ ਜਾਂ ਫਿਰ ਸ਼ਰਾਬ ਦੇ ਵਿੱਚ ਕੁਝ ਹੋਰ ਚੀਜ਼ਾਂ ਐਡ ਔਨ ਸੀਗੀਆਂ ਜਿਸ ਦੇ ਨਾਲ ਤਿੰਨਾਂ ਦੀ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਕ ਲੁਧਿਆਣਾ 'ਚ 3 ਜਾਣੇ ਸ਼ਰਾਬ ਪੀ ਰਹੇ ਸੀਗੇ ਤੇ ਜਦੋਂ ਸ਼ਰਾਬ ਪੀਂਦੇ ਪੀਂਦੇ ਉਹ ਇੱਕੋ ਦਮ ਬੇਹੋਸ਼ ਹੋ ਗਏ, ਤਿੰਨਾਂ ਦੇ ਮੂੰਹ 'ਚੋਂ ਝੱਗ ਨਿਕਲਣੀ ਸ਼ੁਰੂ ਹੋ ਗਈ, ਜਿਸ ਕਾਰਨ ਉਹਨਾਂ ਤਿੰਨਾਂ ਦੀ ਮੌਤ ਹੋ ਗਈ ਹੈ। ਤੇ ਪਰਿਵਾਰਕ ਮੈਂਬਰਾਂ ਨੇ ਕੀ ਕੁਝ ਦੱਸਿਆ, ਜ਼ਰਾ ਉਹ ਵੀ ਸੁਣ ਲਵੋ।
क्या नाम है आपका? क्या नाम है आपका?
शांति नारायण बेटा मेरा ਨੂਰ ਵਾਲੇ ਰੋਡ ਤੇ ਸੰਨਿਆਸ ਨਗਰ।
कहाँ से आए हो? ਨੂਰਾ ਨੂਰਵਾਲਾ ਰੋਡ ਤੋਂ। ਤੇ ਹੋਇਆ ਕੀ ਹੈ?
ਹਾਂ, ਸੰਨਿਆਸ ਨਗਰ। ਇਹ ਦਾਰੂ ਪੀਂਦੇ ਪਏ ਸੀ ਬੇਟਾ।
ਕੌਣ?
ਇਹ ਤਿੰਨੋਂ ਜਣੇ, ਦੋ ਮੁੰਡੇ ਬਾਜੀਗਰਾਂ ਦੇ ਸੀਗੇ, ਇੱਕ ਸਾਡਾ ਪੜਤਾ ਦਾ।
ਬਥੇਰੇ ਮੁੰਡੇ ਪੀ ਰਹੇ ਸੀ, ਤਿੰਨ ਚਾਰ ਮੁੰਡੇ।
ਸਾਡਾ ਮੁੰਡੇ ਦਾ ਨਾਂ ਰਿੰਕੂ ਹੈਗਾ।
ਕੀ ਨਾਮ ਹੈ ਮੁੰਡੇ ਦਾ ਤੁਹਾਡੇ ਦਾ? ਕਿੰਨੀ ਉਮਰ ਹੈ ਉਹਦੀ?
ਇਹ 40 ਸਾਲ ਦਾ ਹੈਗਾ।
ਕੀ ਕਰਦਾ ਉਹ?
ਮੰਗਣ ਜਾਂਦਾ, ਸ਼ਨੀਵਾਰ ਜਾਂਦਾ ਸੀਗੇ।
ਅੱਛਾ, ਤੇ ਹੁਣ ਸ਼ਰਾਬ ਪੀਣ ਨਾਲ ਡੈਥ ਹੋਈ ਹੈ ਉਹਦੀ?
ਅਸੀਂ ਸ਼ਨੀ ਵਾਲੇ ਹੈਗੇ ਪਤਾ। ਹਾਂ, ਸ਼ਰਾਬ ਪੀਣ ਨਾਲ ਹੋਈ ਹੈ, ਤਿੰਨੋਂ ਦੀ ਸ਼ਰਾਬ ਨਾਲ, ਤਿੰਨੋਂ ਦੇ ਮੂੰਹ ਤੋਂ।
ਕਿਹੜੀ ਦੇਸੀ ਸ਼ਰਾਬ ਸੀ ਜਾਂ ਅੰਗਰੇਜ਼ੀ ਜਾਂ?
ਪਤਾ ਨਹੀਂ, ਮੈਂ ਤਾਂ ਦੇਖੀ ਨਹੀਂ ਬੇਟਾ, ਮੈਂ ਤਾਂ ਆਪ ਗੜ੍ਹਸ਼ੰਕਰ ਗਈ, ਮੈਂ ਤਾਂ ਹੁਣੀ ਆ ਕੇ ਬੈਠੀ ਹਾਂ।
ਅੱਛਾ, ਸ਼ਰਾਬ ਪੀਂਦੇ ਪੀਂਦੇ ਡੈਥ ਹੋ ਗਈ।
ਦਾਦੀ ਪੋਤੀ ਅਸੀਂ ਗਈਆਂ ਹੋਈਆਂ ਸੀ ਉੱਥੇ। ਉਹ ਮੁੰਡਿਆਂ ਨੇ ਆ ਕੇ ਸਾਨੂੰ ਦੱਸਿਆ ਕਿ ਤੁਹਾਡੇ ਮੁੰਡੇ ਇੱਧਰ ਡਿੱਗੇ ਪਏ ਆ, ਤੁਸੀਂ ਜਾ ਕੇ ਪਤਾ ਕਰੋ ਸੂਫੀ ਹੈ ਕੀ ਹੈ।
ਤਾਂ ਜਦੋਂ ਤੁਸੀਂ ਪਹੁੰਚੇ ਉੱਥੇ ਕੀ ਹੋਇਆ ਸੀਗਾ ਉੱਥੇ?
ਉੱਥੇ ਗਏ ਜਦ ਲਮਲੇਟ ਪਏ, ਜਦੋਂ ਗਏ ਮੈਂ ਜਾ ਕੇ ਦੇਖਿਆ ਤਾਂ ਮੈਂ ਤਾਂ ਉੱਥੇ ਚੀਕਾਂ ਮਾਰਨ ਲੱਗੀ, ਰੋਣ ਲੱਗੀ ਮੈਂ। ਜਦ ਮੈਂ ਆਪਣੇ ਮੁੰਡਿਆਂ ਨੂੰ ਬੁਲਾਇਆ ਛੇਤੀ ਕਿ ਮੈਂ ਭੱਜੋ, ਮੈਂ ਕਿਹਾ ਭਾਈ ਨੂੰ ਕੀ ਹੋ ਗਿਆ, ਕੀ ਕੀ ਨਹੀਂ, ਤਾਂ ਮੈਂ ਕਿਹਾ ਫਿਰ ਟੈਂਪੂ ਕਰਕੇ ਆਪਾਂ ਹਸਪੀਟਲ ਲੈ ਕੇ ਚੱਲਦੇ ਆ।
ਕਲੀਅਰ ਕਰ ਤੇ ਤੁਸੀਂ ਕਿੱਦਾਂ ਕਹਿ ਰਹੇ ਹੋ ਸ਼ਰਾਬ ਪੀਣ ਨਾਲ ਡੈਥ ਹੋ ਗਈ?
ਸ਼ਰਾਬ ਪੀਤੀ ਪਈ ਆ, ਨਾਲ ਬੋਤਲਾਂ ਡਿੱਗੀਆਂ ਪਈਆਂ ਨਾ।
ਠੇਕੇ ਦੇ ਬਾਹਰ ਸੀਗੇ, ਕਿੱਥੇ ਸੀਗੇ?
ਨਾ, ਠੇਕੇ ਤੋਂ ਬਾਹਰ ਨਹੀਂ, ਪਲਾਟਾਂ ਵਿੱਚ ਸੀਗੇ।
ਨਹੀਂ ਨਹੀਂ, ਬਾਹਰ ਪਲਾਟ 'ਚ।
ਪਲਾਟਾਂ। ਕਿੰਨੇ ਜਾਣੇ ਸੀਗੇ?
ਪ੍ਰੀਤ ਪੈਲਸ ਨਹੀਂ ਸੀਗੀ।
ਕਿੰਨੇ ਜਾਣੇ ਸੀਗੇ?
ਤਿੰਨ ਜਾਣੇ ਸੀਗੇ।
ਤੇ ਇਹਦੇ ਇਕੱਲੇ ਦੀ ਤਬੀਅਤ ਖਰਾਬ ਹੋਈ ਹੈ ਜਾਂ ਹੋਰ ਵੀ?
ਨਾ, ਤੇ ਉਹ ਦੋਨੋਂ ਉਹ ਵੀ ਇੱਦਾਂ ਹੀ ਆ।
ਉਹ ਵੀ ਕੀ, ਉਹ ਮਰ ਗਏ ਉਹ ਵੀ ਹੈਗੇ?
ਉਹ ਵੀ ਇੱਦਾਂ ਹੀ ਮਰ ਗਏ ਬੇਟਾ।
ਹੁਣ ਇਹ ਪਤਾ ਨਹੀਂ, ਅਸੀਂ
ਮਰੇ ਪਏ ਸੀਗੇ?
ਹਾਂ, ਉਹ ਵੀ ਮਰੇ ਪਏ ਸੀ।
ਤਾਂ ਆਪਣੇ ਨੂੰ ਲੈ ਕੇ ਆ ਗਏ ਹਾਂ।
ਤੇ ਉਹਨਾਂ ਦੇ
ਉਹ ਨਹੀਂ, ਕੋਈ ਹੋਸ਼ ਨਹੀਂ ਸੀ ਉਹਨਾਂ ਦਾ।
ਨਹੀਂ, ਬੇਹੋਸ਼ ਸੀਗੇ, ਕਿੱਦਾਂ ਸੀਗੇ ਜੀ?
ਅੱਛਾ ਜੀ,
ਜਿੱਦਾਂ ਅਸੀਂ ਆਪਣਾ ਮੁੰਡਾ ਲੈ ਕੇ ਆਏ, ਉਹ ਵੀ ਇੱਦਾਂ ਹੀ ਹੈ।
ਤੁਹਾਡੇ ਮੁਤਾਬਕ ਕਿੰਨੇ ਜਾਣੇ ਸੀਗੇ?
ਤਿੰਨ ਜਾਣੇ ਸੀਗੇ।
ਤੇ
ਹੁਣ ਉਹ ਬਾਕੀ ਦੋ ਜਣੇ ਕਿੱਥੇ ਸੀ?
ਕੀ ਪਤਾ ਉਹਨਾਂ ਦੇ ਰਿਸ਼ਤੇਦਾਰ ਹੁਣ ਕਿੱਧਰ ਲੈ ਕੇ ਗਏ ਆ। ਅਸੀਂ ਤਾਂ ਆਪਣਾ ਮੁੰਡਾ ਲੈ ਕੇ ਇੱਧਰ ਭੱਜੇ। ਮੈਂ ਕਿਹਾ ਆਪਣਾ ਆਪਣਾ ਭੱਜਾ ਬਚਾਵਾਂ, ਹਰੇਕ ਆਪਣੇ ਬੱਚਿਆਂ ਨੂੰ ਲੈ ਕੇ ਭੱਜਦੇ ਆ ਬੇਟਾ।
ਅੱਛਾ, ਤੁਹਾਡੇ ਮੁਤਾਬਕ ਤਿੰਨਾਂ ਦੀ ਡੈਥ ਹੋ ਗਈ ਹੈ।
ਹਾਂਜੀ, ਤਿੰਨਾਂ ਦੀ ਹੋ ਗਈ ਹੈ। ਸਾਡੀ ਤੇ ਕਿਸਮਤ ਫੁੱਟੀ ਹੋਈ ਹੈ।
ਤੇ ਇਹ ਵਿਆਹਿਆ ਹੋਇਆ ਸੀਗਾ ਮੁੰਡਾ ਤੁਹਾਡਾ?
ਕਿੰਨੇ ਕੁ ਵਜੇ ਦਾ ਟਾਈਮ ਸੀ ਮਾਤਾ ਜੀ?
ਹਾਂ,
ਹਾਂ ਬੱਚੇ,
ਕਿੰਨੇ
ਉਹ ਕੁੜੀਆਂ
ਕੁੜੀਆਂ,
ਬੱਚੇ ਹੈ? ਕਿੰਨੇ ਬੱਚੇ ਉਹਦੇ?
ਹੈਗੀਆਂ, ਉਹ ਕੁੜੀਆਂ,
ਇਹ ਕੁੜੀ ਛੋਟੀ ਹੈ
ਕਿੰਨੇ ਬੱਚੇ?
ਦੋ ਬੱਚੇ ਹੈਗੇ, ਦੋ ਕੁੜੀਆਂ ਇੱਕ ਮੁੰਡਾ।
ਕਿ ਤਿੰਨ ਬੱਚੇ ਹੈ।
ਤੇ ਕਾਫੀ ਲੰਬੇ ਸਮੇਂ ਤੋਂ ਸ਼ਰਾਬ ਪੀਂਦਾ।
ਇੱਕ ਕੁੜੀ ਦਾ ਵਿਆਹ ਕੇ ਰੱਖਿਆ ਮੈਂ, ਦੀਵਾਲੀ ਦਾ ਵਿਆਹ ਰੱਖਿਆ।
ਕੰਮ ਕੀ ਕਰਦਾ ਸੀ?
ਸ਼ਨੀਵਾਰ ਜਾਂਦਾ ਸੀ ਬੇਟਾ ਮੰਗਣ।
ਓਕੇ, ਠੀਕ ਹੈ ਜੀ, ਠੀਕ।
ਤਾਂ ਤੁਸੀਂ ਸੁਣਿਆ ਪਰਿਵਾਰਕ ਮੈਂਬਰਾਂ ਨੇ ਕਿਵੇਂ ਸਾਰੀ ਘਟਨਾ ਦਾ ਵੇਰਵਾ ਦਿੱਤਾ ਹੈ ਕਿ ਤਿੰਨੇ ਜਾਣੇ ਖਾਲੀ ਪਲਾਟ ਦੇ ਵਿੱਚ ਬੈਠ ਕੇ ਸ਼ਰਾਬ ਪੀ ਰਹੇ ਸੀਗੇ, ਪਰ ਜਿਵੇਂ ਹੀ ਸ਼ਰਾਬ ਖਤਮ ਹੁੰਦੀ ਹੈ ਜਾਂ ਫਿਰ ਪੀਂਦੇ ਪੀਂਦੇ ਤਿੰਨੇ ਜਾਣੇ ਬੇਹੋਸ਼ ਹੋ ਜਾਂਦੇ ਨੇ ਤੇ ਤਿੰਨਾਂ ਦੇ ਮੂੰਹ ਚੋਂ ਝੱਗ ਨਿਕਲਦੀ ਹੈ ਤੇ ਤਿੰਨੇ ਜਾਣੇ ਮਰ ਜਾਂਦੇ ਨੇ। ਪਰ ਹੁਣ ਇੱਥੇ ਵੱਡਾ ਸਵਾਲ ਇਹ ਹੈ ਕਿ ਜੇਕਰ ਇਹ ਦੁਬਾਰਾ ਤੋਂ ਨਕਲੀ ਸ਼ਰਾਬ ਸੀ, ਕਿਉਂਕਿ ਹਾਲੇ ਤੱਕ ਇਹਦੀ ਅਧਿਕਾਰਿਕ ਪੁਸ਼ਟੀ ਨਹੀਂ ਹੋ ਸਕੀ ਹੈ ਕਿ ਇਹ ਨਕਲੀ ਸ਼ਰਾਬ ਹੈ ਜਾਂ ਫਿਰ ਕੁਝ ਹੋਰ ਜਾਂ ਜਿਹਦੇ ਵਿੱਚ ਜ਼ਹਿਰ ਮਿਲਿਆ ਹੋਵੇ।
ਸਰ, ਇੱਕ ਕੋਈ
ਹਾਂਜੀ ਸਰ, ਸਰ ਕੀ ਮਾਮਲਾ ਵਾ ਕਿ ਕਿਹੜੇ ਲੋਕਾਂ ਦੀ ਡੈਥ ਹੋਈ ਹੈ, ਕਿੱਥੇ ਹੋਈ ਹੈ ਔਰ ਕੌਣ ਨੇ,
ਮੈਂ ਵੀ ਜੀ ਹਾਲੇ ਮੌਕੇ 'ਤੇ ਹੀ ਆਇਆ, ਪੂਰੀ ਗੱਲਬਾਤ ਪਹਿਲਾਂ ਕਲੀਅਰ ਕਰ ਲਈਏ ਫਿਰ ਹੀ।
ਜੀ ਕੀ ਸੂਚਨਾ ਕੀ ਮਿਲੀ ਸੀ ਸਰ ਤੁਹਾਨੂੰ? ਕੀ ਸੂਚਨਾ ਮਿਲੀ ਸੀ?
ਸੂਚਨਾ ਤਾਂ ਇਹ ਸ਼ਰਾਬ ਪੀਣ ਨਾਲ ਕੋਈ ਹੋਈ ਹੈ ਕੋਈ ਡੈਥ ਵਗੈਰਾ, ਉਹਦਾ ਅਸੀਂ ਪਤਾ ਕਰ ਰਹੇ ਹਾਂ ਜੀ।
ਕਿੱਥੇ ਕਰਕੇ ਜੀ ਸੂਚਨਾ ਕਿੱਥੇ?
ਹਾਲੇ ਮੈਂ ਆਇਆ ਹੀ ਹਾਂ, ਜਸਟ ਮੌਕੇ 'ਤੇ ਹੀ ਆਇਆ
ਕਿੱਥੇ ਪੀਤੀ ਹੈ ਕਿ?
ਠੀਕ ਹੈ
ਹੈਗਾ ਸਿਵਲ ਹੋਸਪਿਟਲ। ਜਿਹੜੀ ਵੀ ਚੀਜ਼ ਕੋਈ ਕਲੀਅਰ ਹੁੰਦੀ ਹੈ, ਉਹਦੇ ਰਿਗਾਰਡਿੰਗ ਫਿਰ ਤੁਹਾਨੂੰ ਬਾਈਟ ਦੇ ਕੇ ਕਲੀਅਰ
ਠੀਕ ਹੈ ਸਰ।
ਸਰ ਹਜੇ ਇੱਕ
ਇਹ
ਕਰ ਦਿੱਤਾ ਜਾਊਗਾ।
ਇੱਕ ਇੱਕ
ਮੌਤਾਂ ਪਤਾ ਲੱਗੀਆਂ ਕਿੰਨੀਆਂ ਮੌਤਾਂ ਹੋਈਆਂ? ਕਿਉਂਕਿ ਪਰਿਵਾਰ ਤਿੰਨ ਕਹਿ ਰਿਹਾ ਪਰ ਇੱਥੇ ਇੱਕ ਪਹੁੰਚੀ ਬੋਡੀ।
ਉਹੀ ਜੀ ਹਾਲੇ ਮੈਂ ਤੁਹਾਨੂੰ ਉਹੀ ਦੱਸਦਾ ਜੀ, ਹਾਲੇ ਮੈਨੂੰ ਇੱਕ ਵਾਰ ਸਾਰੀ ਚੀਜ਼ ਕਲੀਅਰ ਕਰ ਲੈਣ ਦਿਓ, ਉਸ ਤੋਂ ਬਾਅਦ ਫਿਰ ਦੱਸ ਦਿੰਦਾ।
ਠੀਕ ਹੈ ਸਰ, ਠੀਕ ਹੈ।
ਤਾਂ ਇਹਨਾਂ ਤਿੰਨਾਂ ਦੀ ਮੌਤ ਦੇ ਉੱਤੇ ਲਗਾਤਾਰ ਪ੍ਰਸ਼ਾਸਨ ਜਾਂਚ ਕਰ ਰਿਹਾ ਹੈ ਤੇ ਹੁਣ ਵੇਖਣਾ ਹੋਵੇਗਾ ਕਿ ਇੱਕ ਜੇਕਰ ਇਹ ਨਕਲੀ ਸ਼ਰਾਬ ਹੈ ਤਾਂ ਫਿਰ ਭਗਵੰਤ ਸਰਕਾਰ ਦੁਬਾਰਾ ਤੋਂ ਸਵਾਲਾਂ ਦੇ ਘੇਰਾ 'ਚ ਆ ਜਾਵੇਗੀ, ਕਿਉਂਕਿ ਮਜੀਠਾ ਦੇ ਵਿੱਚ ਹੋਈਆਂ 23 ਮੌਤਾਂ ਤੋਂ ਬਾਅਦ ਲਗਾਤਾਰ ਭਗਵੰਤ ਸਰਕਾਰ ਨੇ ਵੱਡੇ ਦਾਅਵੇ ਕੀਤੇ ਨੇ ਕਿ ਅਸੀਂ ਇਸ ਤਰ੍ਹਾਂ ਦੇ ਨਕਲੀ ਸ਼ਰਾਬ ਬਣਾਉਣ ਵਾਲਿਆਂ ਤੇ ਸ਼ਿਕੰਜਾ ਕੱਸਦੇ ਜਾਵਾਂਗੇ। ਪਰ ਜੇਕਰ ਲੁਧਿਆਣਾ 'ਚ ਇਹ ਮਾਮਲਾ ਦੁਬਾਰਾ ਤੋਂ ਉੱਠਦਾ ਹੈ ਤਾਂ ਫਿਰ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਲਾਜ਼ਮੀ ਬਣਦੇ ਨੇ। ਖੈਰ, ਹੁਣ ਵੇਖਣਾ ਹੋਵੇਗਾ ਕਿ ਇਹ ਸ਼ਰਾਬ ਦੀ ਜਾਂਚ ਰਿਪੋਰਟ ਕਦ ਤੱਕ ਆਂਦੀ ਹੈ ਤੇ ਅੱਗੇ ਇਸ ਤਰ੍ਹਾਂ ਦੇ ਮਾਮਲੇ ਕੀ ਨਿਕਲ ਕੇ ਸਾਹਮਣੇ ਆਉਂਦੇ ਨੇ। ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।